ਪਹਿਲਾਂ ਆਪਣਾ ਕੰਮ ਇਹ ਆ ਵੀ ਇਹ ਅੰਦਰ ਬੰਦਾ ਤੇ ਨਹੀਂ ਕੋਈ ਰਹਿ ਗਏ, ਉਹ ਹੜ੍ਹਾਂ ਦੀ ਮਾਰ 'ਚ ਤੇ ਨਹੀਂ ਆ ਗਏ, ਜਿਹੜੇ ਹੈਗੇ ਉਹਨਾਂ ਨੂੰ ਬਾਹਰ ਕੱਢੀਏ। ਐਮਰਜੈਂਸੀ ਕੁਝ ਬੇੜੀਆਂ ਦਾ ਅਸੀਂ ਪ੍ਰਬੰਧ ਕੀਤਾ, ਪਲਾਸਟਿਕ ਦੀਆਂ ਬੇੜੀਆਂ ਜਿਹੜੀਆਂ ਹੁੰਦੀਆਂ ਨੇ, ਵੀ ਅੰਦਰ ਜਿਹੜਾ ਹੈਗਾ ਹੜ੍ਹ ਆ ਗਏ ਨੇ, ਨੁਕਸਾਨ ਜਿਹੜਾ ਹੈਗਾ ਉਹ ਬਚਾਇਆ ਜਾਵੇ।
ਜੀ ਜੀ
ਹੁਣ ਉਹ ਚੀਜ਼ ਤੋਂ ਬਾਅਦ ਅਗਲਾ ਜਿਹੜਾ ਸੀਗਾ ਉਹ ਸੀਗਾ ਕਿ ਹੁਣ ਇਹ ਆਦਮੀ ਬਹੁਤ ਸਾਰੇ ਗੁਰੂ ਘਰਾਂ 'ਚ ਆ ਗਏ, ਜਿਹੜੇ ਸਥਾਨ ਉੱਚੇ ਹੈਗੇ ਨੇ, ਕੁਝ ਲੋਕ ਉੱਚੇ ਸਥਾਨਾਂ 'ਤੇ ਪਹੁੰਚ ਗਏ ਸੀ ਤੇ ਕੁਝ ਲੋਕ ਜਿਹੜੇ ਹੈਗੇ ਆ ਜ਼ਿਆਦਾਤਰ ਉਸ ਪਾਸੇ ਨੂੰ ਜਿੱਧਰ ਪਾਣੀ ਦੀ ਮਾਰ ਨਹੀਂ ਸੀ ਉਧਰਲੇ ਬੰਨੇ ਨੂੰ ਸੀ।
ਹੂੰ
ਪਰ ਹੁਣ ਮਸਲਾ ਸਭ ਤੋਂ ਵੱਡਾ ਇਹ ਸੀਗਾ ਵੀ ਉਹਨਾਂ ਵਾਸਤੇ ਭੋਜਨ, ਇਹ ਸਾਰਾ ਕੁਛ ਕਰਨਾ, ਇਹ ਭੋਜਨ ਦਾ ਪ੍ਰਬੰਧ ਕਰਨਾ ਗੁਰੂ ਨਾਨਕ ਦੇ ਸਿੱਖਾਂ ਵਾਸਤੇ ਬੜਾ ਕੰਮ ਨਹੀਂ ਹੈ।
ਹੂੰ ਜੀ
ਕੁਛ ਬਿਮਾਰੀਆਂ ਨੇ ਪਾਣੀ ਦਾ, ਜਦੋਂ ਅਜੇ ਪਾਣੀ ਘੱਟ ਗਿਆ ਉਸ ਤੋਂ ਬਾਅਦ ਕੁਛ ਬਿਮਾਰੀਆਂ ਹੋਰ ਆ ਜਾਣੀਆਂ ਹੈਗੀਆਂ।
ਹੂੰ ਹੂੰ
ਅਜੇ ਤਾਂ ਅਸੀਂ ਡਾਕਟਰਾਂ ਦੀਆਂ ਇੱਥੋਂ ਟੀਮਾਂ ਜਿਹੜੀਆਂ ਭੇਜੀਆਂ, ਉਹ ਵੀ ਇਹਦੇ ਵਿੱਚ ਵੀ 12-13 ਡਾਕਟਰ ਨੇ। ਅਜੇ ਤਾਂ ਅਸੀਂ ਇਹ ਕੀਤਾ ਵਾ ਕਿ ਜਿੱਦਾਂ ਇੱਕ ਵਾਰਡ ਹੈਗੀ ਆ ਉਹ ਫ੍ਰੀ ਕੀਤੀ ਹੈ, ਇੱਕ ਖਾਲੀ ਕਰਤੀ ਹੈ, ਜਿਹੜੇ ਵੀ ਹੜ੍ਹ ਪੀੜਤ ਵਿਚਾਰੇ ਬਿਮਾਰੀ ਬਹੁਤ ਜ਼ਿਆਦਾ ਕੋਈ ਅਜੇ ਜੇ ਸੱਟ ਲੱਗ ਗਈ ਹੈ, ਕੋਈ ਗੱਲ ਹੋ ਗਈ ਹੈ, ਤੇ ਭਾਈ ਲੈ ਆਓ, ਅਸੀਂ ਬਿਲਕੁਲ ਫ੍ਰੀ ਇਲਾਜ ਕਰਾਂਗੇ।
ਹੂੰ ਅੱਛਾ, ਇੱਕ ਵਾਰਡ ਫ੍ਰੀ ਕਰਤੀ ਹੈ। ਹੂੰ
ਸਭ ਤੋਂ ਵੱਡੀ ਉਹਦੇ ਸਾਨੂੰ ਇੱਕ ਮਹਿਸੂਸ ਹੋਇਆ ਸੀ, ਇੱਕ ਡਾਕਟਰ ਹੋਣ ਦੇ ਨਾਤੇ, ਲੇਡੀ ਡਾਕਟਰ ਹੋਣ ਦੇ ਨਾਲ ਮੇਰੇ ਨਾਲ ਸਾਰੇ ਦੱਸਿਆ ਵੀ ਜਿਹੜੀਆਂ ਲੇਡੀਜ਼ ਹੈਗੀਆਂ ਨੇ, ਔਰਤਾਂ ਹੈਗੀਆਂ ਨੇ, ਉਹਨਾਂ ਦੇ ਵਾਸਤੇ ਜਿਹੜੇ ਕੱਪੜੇ ਆ, ਬੀਬੀਆਂ ਨੂੰ ਪਤਾ ਹੀ ਹੁੰਦਾ, ਉਹ ਉਹਨਾਂ ਦੇ ਵਾਸਤੇ ਨਹੀਂ ਪਹੁੰਚ ਰਹੇ।
ਹੂੰ ਜ਼ਰੂਰੀ ਸਮਾਨ, ਹਾਂ
ਜ਼ਰੂਰੀ ਸਮਾਨ ਬੀਬੀਆਂ ਵਾਸਤੇ ਜਿਹੜਾ ਹੁੰਦਾ ਉਹ ਨਹੀਂ ਪਹੁੰਚ ਰਿਹਾ, ਕਿਉਂਕਿ ਸਾਡਾ ਰੋਟੀ ਵੱਲ ਬਾਕੀਆਂ ਚੀਜ਼ਾਂ ਧਿਆਨ ਕੁਦਰਤੀ ਗੱਲ ਆ ਰਹਿ ਜਾਂਦਾ ਹੈਗਾ।
ਹਾਂ ਬਿਲਕੁਲ। ਹਾਂਜੀ ਦਰਸ਼ਕੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲਬਾਤ ਕਰਾਂਗੇ ਜੋ ਪੰਜਾਬ ਵਿੱਚ ਇਸ ਵਕਤ ਕੁਦਰਤੀ ਤੇ ਗੈਰ ਕੁਦਰਤੀ ਆਫਤ ਆਈ ਹੋਈ ਹੈ, ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਇਆ ਹੈ ਔਰ 1 ਲੱਖ ਏਕੜ ਤੋਂ ਵੱਧ ਜ਼ਮੀਨ ਬਰਬਾਦ ਹੋ ਚੁੱਕੀ ਹੈ। 50 ਪਿੰਡ ਬਿਲਕੁਲ ਉੱਜੜ ਚੁੱਕੇ ਆ ਔਰ ਹਜ਼ਾਰਾਂ ਦੇ ਹਿਸਾਬ ਨਾਲ 500 ਤੋਂ ਵੱਧ ਪਿੰਡ ਜਿਹੜੇ ਆ ਲੋਕ ਘਰਾਂ ਤੋਂ ਬੇਘਰ ਹੋ ਚੁੱਕੇ ਆ। ਇੰਨਾ ਜ਼ਿਆਦਾ ਨੁਕਸਾਨ ਹੋਇਆ ਕਿ ਜਿਹਦੀ ਭਰਪਾਈ ਕਰਨ ਦੇ ਲਈ ਕਈ ਸਾਲ ਲੱਗ ਜਾਣਗੇ। ਤੇ ਬਹੁਤਿਆਂ ਨੇ ਤੇ ਇਹ ਗੱਲ ਵਾਰ-ਵਾਰ ਕਹੀ ਵੀ 1947 ਸਾਡੇ ਪੜਦਾਦਿਆਂ ਨੇ ਦੇਖ ਲਈ ਤੇ 88 ਤੇ 84 ਸਾਡੇ ਦਾਦਿਆਂ ਨੇ ਵੇਖ ਲਈ ਤੇ ਆ 25 ਵਾਲੇ ਜਿਹੜੇ ਹੜ੍ਹ ਅਸੀਂ ਵੇਖ ਲਏ, ਇਹ ਸਭ ਕੁਝ ਸਾਨੂੰ ਮਾਰਦੇ ਤੁਰੇ ਗਏ ਆ। ਅੱਜ ਜਿਹੜੀ ਬਰਬਾਦੀ ਹੋਈ ਹੈ ਪੰਜਾਬ ਦੀ, ਹਰ ਇੱਕ ਬੰਦੇ ਨੇ ਆਪਣਾ ਬਣਦਾ ਯੋਗਦਾਨ ਪਾਇਆ ਵਾ ਔਰ ਸਾਰਿਆਂ ਦਾ ਯੋਗਦਾਨ ਸ਼ਲਾਘਾਯੋਗ ਹੈ। ਕੋਈ ਜਥੇਬੰਦੀਆਂ ਜਿੰਨੀਆਂ ਵੀ ਲੱਗੀਆਂ ਹੋਈਆਂ ਵਾ, ਸਾਰਿਆਂ ਨੂੰ ਸਜਦਾ ਵਾ, ਸਲਾਮ ਆ, ਆਪਣੇ ਤੌਰ ਤੇ ਵੱਡੀਆਂ ਸੇਵਾਵਾਂ ਨਿਭਾ ਰਹੀਆਂ ਵਾ। ਪਰ ਸਾਡੇ ਨਾਲ ਡਾਕਟਰ ਗੁਰਵਿੰਦਰ ਸਿੰਘ ਜੀ ਸਮਰਾ, ਅੱਜ ਭਾਵੇਂ ਇਹ ਤਿਆਰ ਨਹੀਂ ਸੀ ਵੀਡੀਓ ਬਣਾਉਣ ਦੇ ਲਈ, ਪਰ ਮੈਂ ਇਹਨਾਂ ਨੂੰ ਕਿਹਾ ਵੀ ਨਹੀਂ, ਜਿਹੜੀ ਤੁਸੀਂ ਸੇਵਾਵਾਂ ਕੀਤੀਆਂ ਵਾ ਉਹ ਜ਼ਰੂਰ ਦੱਸਿਆ ਜਾਵੇ। ਔਰ ਇਹਨਾਂ ਕੋਲ ਅਸੀਂ ਮੈਡੀਕਲ ਸੇਵਾਵਾਂ ਵੀ ਜਿਹੜੀਆਂ ਲਗਾਤਾਰ ਚੱਲ ਰਹੀਆਂ ਵਾ, ਪਿੰਡਾਂ ਵਿੱਚ ਵੀ ਚੱਲ ਰਹੀਆਂ, ਟੀਮਾਂ ਬਣਾ ਕੇ ਵੀ ਭੇਜੀਆਂ, ਉਹਦੇ ਬਾਰੇ ਵੀ ਤੁਹਾਡੇ ਕੋਲ ਜਾਣਕਾਰੀ ਦੱਸਾਂਗੇ। ਔਰ ਜਿਹੜੀ ਇਹਨਾਂ ਨੇ ਤੁਰੰਤ ਸੇਵਾਵਾਂ ਕੀਤੀਆਂ, ਉਹ ਬੜੀਆਂ ਸ਼ਲਾਘਾਯੋਗ ਨੇ। ਗੱਲਬਾਤ ਕਰਦੇ ਆ, ਪਹਿਲਾਂ ਵੀ ਡਾਕਟਰ ਸਾਹਿਬ ਦਾ ਸਵਾਗਤ ਕਰਦੇ ਹਾਂ। ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡਾਕਟਰ ਸਾਹਿਬ, ਪਹਿਲਾਂ ਤੇ ਮਾਫੀ ਚਾਹੁੰਦੇ ਆ, ਅੱਜ ਤੁਹਾਨੂੰ ਅਸੀਂ ਧੱਕੇ ਨਾਲ ਹੀ ਬਿਠਾ ਲਿਆ ਕੈਮਰੇ ਦੇ ਸਾਹਮਣੇ, ਭਾਵੇਂ ਤੁਸੀਂ ਦਸਤਾਰ ਨਹੀਂ ਸੀ ਸਜਾਈ ਅੱਜ।
ਨਹੀਂ। ਦਸਤਾਰ ਦਾ ਤੇ ਨਹੀਂ ਹੁੰਦਾ।
ਜੀ ਜੀ।
ਮਸਲਾ ਇੱਕ ਚੀਜ਼ ਦਾ ਹੈ ਕਿ ਜਦੋਂ ਅਸੀਂ ਵੀਡੀਓ ਬਣਨ ਲੱਗ ਪੈਂਦੇ ਹਾਂ ਨਾ, ਤੇ ਕਈ ਲੋਕ ਜਿਹੜੇ ਨੇ ਉਹ ਵਿਖਾਵੇ 'ਚ ਹੀ ਲੱਗ ਜਾਂਦੇ ਨੇ।
ਵਿਖਾਵੇ 'ਚ ਲੱਗ ਜਾਂਦੇ, ਇਦਾਂ ਹੀ ਹੋ ਰਿਹਾ।
ਵਿਖਾਵਾ ਕਰਨ ਵਾਸਤੇ। ਤੇ ਉਹ ਜਿਹੜਾ ਵਿਖਾਵਾ ਹੁੰਦਾ, ਠੀਕ ਨਹੀਂ ਹੁੰਦਾ। ਜਦੋਂ ਖਾਸ ਕਰਕੇ ਅਸੀਂ ਪਾਉਂਦੇ ਆ ਤੇ ਫਾਲੋਅਰ ਬਹੁਤ ਜ਼ਿਆਦਾ ਨੇ, ਦੂਸਰੇ ਬੰਨੇ ਇਹ ਆ ਵੀ ਲੋਕੀ ਜਿਹੜੇ ਆ ਉਹ ਇੱਕ ਮਿੰਟ 'ਚ ਕਹਿੰਦੇ ਆ ਵੀ ਆਪਾਂ ਪਾ ਲਈਏ, ਕੁਝ ਕਰ ਲਈਏ। ਇਸ ਕਰਕੇ ਕਿਤੇ ਵਿਖਾਵਾ ਨਾ ਬਣੇ, ਇਸ ਕਰਕੇ ਰੋਕਦੇ ਪਏ ਸੀ ਅਸੀਂ।
ਜਦੋਂ ਇਹ ਆਫਤ ਆਈ ਕੁਦਰਤੀ ਤੌਰ ਤੇ ਜਾਂ ਗੈਰ ਕੁਦਰਤੀ, ਇਮੀਡੀਏਟਲੀ ਤੁਹਾਨੂੰ ਪਤਾ ਲੱਗਾ ਤੇ ਤੁਸੀਂ ਜਿਹੜੀਆਂ ਕਿਸ਼ਤੀਆਂ ਦੀਆਂ ਤੇ ਹੋਰ ਜਿਹੜੀਆਂ ਸੇਵਾਵਾਂ ਲਗਾਤਾਰ ਲੈ ਕੇ ਪਹੁੰਚ ਗਏ, ਇਹ ਕਿਵੇਂ ਇੱਕਦਮ ਸੰਭਵ ਹੋ
ਮੇਰੀ ਚੀਜ਼ ਦੇਖੋ, ਇੱਕ ਚੀਜ਼ ਤਾਂ ਮੈਂ ਤੁਹਾਡੀ ਪਹਿਲਾਂ ਕਲੀਅਰ ਕਰ ਦਿਆਂ, ਗੈਰ ਕੁਦਰਤੀ ਕਦੀ ਕੁਛ ਨਹੀਂ ਹੁੰਦਾ। ਜੇ ਉਹ ਕਹਿੰਦਾ ਨਾ ਗੈਰ ਕੁਦਰਤੀ ਹੁੰਦਾ, ਇਹਦਾ ਮਤਲਬ ਫਿਰ ਪ੍ਰਮਾਤਮਾ ਤੋਂ ਇਲਾਵਾ ਕੋਈ ਹੋਰ ਸ਼ਕਤੀ ਹੈਗੀ ਆ ਫਿਰ? ਜਿਹੜੀ ਸ਼ਕਤੀ ਕੁਦਰਤੀ ਵਾਪਰਨੀ, ਉਹ ਤੇ ਕੁਦਰਤ ਦੀ ਹੋ ਗਈ, ਪਰਮਾਤਮਾ ਦੀ ਹੋ ਗਈ, ਤੇ ਗੈਰ ਕੁਦਰਤੀ ਕਿਹੜੀ ਹੋ ਗਈ ਹੈ ਜੀ, ਦੱਸੋ? ਨਹੀਂ ਹੈਗੀ। ਜੋ ਵਾਪਰਦਾ, ਜੋ ਹੁੰਦਾ, ਜੋ ਸੰਸਾਰ ਤੇ ਹੋ ਰਿਹਾ, ਉਹ ਸਾਡੇ ਕਰਮਾਂ, ਸਾਡੇ ਸਮੇਂ ਦੇ ਮੁਤਾਬਕ ਉਸ ਚੀਜ਼ ਦੇ ਅਨੁਸਾਰ ਜੋ ਪ੍ਰਮਾਤਮਾ ਨੇ ਲਿਖਿਆ ਕੀਤਾ, ਉਹ ਤੈਅ ਆ ਔਰ ਉਹਦੇ ਮੁਤਾਬਕ ਹੋ ਰਿਹਾ। ਇਹ ਤਾਂ ਅਸੀਂ ਕਹਿਣਾ ਛੱਡ ਹੀ ਕਦੀ ਦਈਏ ਕਿ ਪ੍ਰਮਾਤਮਾ ਨੇ ਆਹ ਕਰਤਾ, ਪ੍ਰਮਾਤਮਾ ਨੇ ਆਹ ਕਰਤਾ, ਨਹੀਂ। ਜੋ ਕਰ ਰਿਹਾ ਮਾਲਕ ਚੰਗਾ ਕਰ ਰਿਹਾ, ਜੋ ਕਰ ਰਿਹਾ ਚੰਗੇ ਲਈ ਕਰ ਰਿਹਾ, ਇਹ ਉਹਦੀ ਮੌਜ ਆ। ਤੇ ਜਿੱਦਣ ਅਸੀਂ ਇਸ ਸੋਚ ਦੇ ਉੱਤੇ ਆ ਗਏ ਕਿ ਪਰਮਾਤਮਾ, ਕੀ ਨਹੀਂ ਸੀ ਕਰ ਸਕਦੇ ਗੁਰੂ ਅਰਜਨ ਦੇਵ ਪਾਤਸ਼ਾਹ, ਕੀ ਨਹੀਂ ਸੀ ਕਰ ਸਕਦੇ ਗੁਰੂ ਤੇਗ ਬਹਾਦਰ ਪਾਤਸ਼ਾਹ, ਪਰ ਨਹੀਂ, ਕੋਈ ਗੱਲ ਨਹੀਂ ਪਾਤਸ਼ਾਹ, ਤੇਰਾ ਭਾਣਾ ਵਾ, ਇਹ ਮੰਨਾਂਗੇ, ਮੰਨਿਆ। ਸਿੱਖ ਦੀ ਸ਼ੁਰੂਆਤ ਹੀ ਇੱਥੋਂ ਹੁੰਦੀ ਆ। ਜੀ। ਤੇ ਅਸੀਂ ਹੁਣ ਸਿੱਖ ਆ, ਗੁਰੂ ਗੋਬਿੰਦ ਸਿੰਘ ਦੇ ਬੱਚੇ ਹੋ ਕੇ ਤੇ ਰੋਈ ਜਾਈਏ ਤੇ ਰੋਣਾ ਥੋੜ੍ਹੀ ਕੰਮ ਸਾਡਾ ਹੈਗਾ। ਸਾਡਾ ਕੰਮ ਉਹ ਚੀਜ਼ ਨਾਲ ਲੜਨਾ, ਯੁੱਧ ਕਰਨਾ ਵੀ ਅਸੀਂ ਕਿਸ ਤਰ੍ਹਾਂ ਉਹ ਚੱਲਣਾ, ਕਿਸ ਤਰ੍ਹਾਂ ਬਚਾਉਣਾ ਹੈਗਾ। ਤੇ ਜਦੋਂ ਇਹ ਸਾਨੂੰ ਖਬਰ ਮਿਲੀ ਆ ਵੀ ਆਹ ਕੰਮ ਤੇ ਹੋ ਗਿਆ, ਸਭ ਤੋਂ ਸੁਲਤਾਨਪੁਰ ਲੋਧੀ ਸਾਈਡ ਵੱਲ ਨੂੰ, ਤੇ ਅਸੀਂ ਆਪਣੇ ਜਿੰਨਾ ਸਟਾਫ ਸਾਡਾ, ਉਹੀ ਸਟਾਫ ਹੀ ਅਸੀਂ 50 ਬੰਦੇ ਹੋ ਜਾਂਦੇ ਆ, ਉਸੇ ਵੇਲੇ ਗੱਡੀਆਂ ਕੱਢ ਲਈਆਂ, ਚਲੋ ਚੱਲੀਏ ਹਾਂ, ਐਂਬੂਲੈਂਸਾਂ ਕੱਢ ਲਈਆਂ ਆਪਣੀਆਂ, ਬਾਕੀ ਗੱਡੀਆਂ ਕਿਹਾ ਚਲੋ ਵੇਖ ਕੇ ਆਈਏ।
ਐਂਬੂਲੈਂਸ।
ਨਾਲ ਹੀ ਜਿਹੜੀਆਂ ਸਾਡੇ ਦਲ ਪੰਥ ਨੇ, ਸਾਰਿਆਂ ਨੂੰ ਹੀ ਪਤਾ ਵੀ ਜਿੰਨੇ ਵੀ ਦਲ ਪੰਥ ਹੈਗੇ ਨੇ, ਸਾਰਿਆਂ ਨਾਲ ਹੀ ਪ੍ਰੇਮ ਬਹੁਤ ਜ਼ਿਆਦਾ।
ਜੀ ਜੀ
ਔਰ ਇੱਥੋਂ ਤੱਕ ਵੀ ਇੱਕ ਵਾਰੀ ਵੀ ਫੋਨ ਕਰ ਦਿਓ, ਸਾਰੇ ਦਲ ਪੰਥ ਹਾਜ਼ਰ ਹੋ ਜਾਂਦੇ ਨੇ। ਜਿਹੜਾ ਬਾਬਾ ਮੇਜਰ ਸਿੰਘ ਹੈ, ਜਿਸ ਤਰ੍ਹਾਂ ਤੁਹਾਡੀ, ਉਹਦਾ ਹੈ ਹੀ ਮੇਰੇ ਭਾਈ, ਉਹਦਾ ਤਾਂ ਕੋਈ ਦੂਸਰੀ ਗੱਲ ਹੀ ਨਹੀਂ ਹੈਗੀ, ਸਾਰਿਆਂ ਨੂੰ ਪਤਾ ਹੈਗਾ।
ਜੀ ਜੀ।
ਉਹਨਾਂ ਨੂੰ ਵੀ ਫੋਨ ਕਰਤੇ ਵੀ ਪਹੁੰਚੋ ਸਾਰੇ। ਹੁਣ ਸਭ ਤੋਂ ਪਹਿਲਾਂ ਅਸੀਂ ਇਹ ਪਲਾਨ ਕੀਤਾ ਵੀ ਹੈ ਕੀ ਆ, ਕਰਨਾ ਕੀ ਹੈਗਾ। ਸਾਰੇ ਚੱਕਰਾਂ 'ਚ ਪੈ, ਮੈਨੂੰ ਕਹਿੰਦੇ, "ਦੱਸੋ ਜੀ ਕਰਨਾ ਕੀ?" ਮੈਂ ਕਰਨਾ ਕੀ, ਪਹਿਲਾਂ ਆਪਣਾ ਕੰਮ ਇਹ ਆ ਵੀ ਇਹ ਅੰਦਰ ਬੰਦਾ ਤੇ ਨਹੀਂ ਕੋਈ ਰਹਿ ਗਏ, ਉਹ ਹੜ੍ਹਾਂ ਦੀ ਮਾਰ 'ਚ ਤੇ ਨਹੀਂ ਆ ਗਏ, ਜਿਹੜੇ ਹੈਗੇ ਉਹਨਾਂ ਨੂੰ ਬਾਹਰ ਕੱਢੀਏ। ਐਮਰਜੈਂਸੀ ਕੁਝ ਬੇੜੀਆਂ ਦਾ ਅਸੀਂ ਪ੍ਰਬੰਧ ਕੀਤਾ, ਪਲਾਸਟਿਕ ਦੀਆਂ ਬੇੜੀਆਂ ਜਿਹੜੀਆਂ ਹੁੰਦੀਆਂ ਨੇ, ਵੀ ਅੰਦਰ ਜਿਹੜਾ ਹੈਗਾ ਹੜ੍ਹ ਆ ਗਏ ਨੇ, ਨੁਕਸਾਨ ਜਿਹੜਾ ਹੈਗਾ ਉਹ ਬਚਾਇਆ ਜਾਵੇ।
ਜੀ, ਜੀ।
ਹੁਣ ਉਹ ਚੀਜ਼ ਤੋਂ ਬਾਅਦ ਅਗਲਾ ਜਿਹੜਾ ਸੀਗਾ, ਉਹ ਸੀਗਾ ਕਿ ਹੁਣ ਇਹ ਆਦਮੀ ਬਹੁਤ ਸਾਰੇ ਗੁਰੂ ਘਰਾਂ 'ਚ ਆ ਗਏ ਸੀ, ਜਿਹੜੇ ਸਥਾਨ ਉੱਚੇ ਹੈਗੇ ਨੇ, ਕੁਝ ਲੋਕ ਉੱਚੇ ਸਥਾਨਾਂ ਤੇ ਪਹੁੰਚ ਗਏ ਸੀ ਤੇ ਕੁਝ ਲੋਕ ਜਿਹੜੇ ਹੈਗੇ ਆ ਜ਼ਿਆਦਾਤਰ ਉਸ ਪਾਸੇ ਨੂੰ ਜਿੱਧਰ ਪਾਣੀ ਦੀ ਮਾਰ ਨਹੀਂ ਸੀ, ਉਧਰਲੇ ਬੰਨੇ ਨੂੰ ਸੀ। ਪਰ ਹੁਣ ਮਸਲਾ ਸਭ ਤੋਂ ਵੱਡਾ ਇਹ ਸੀਗਾ ਵੀ ਉਹਨਾਂ ਵਾਸਤੇ ਭੋਜਨ, ਇਹ ਸਾਰਾ ਕੁਝ ਕਰਨਾ। ਜੀ। ਇਹ ਭੋਜਨ ਦਾ ਪ੍ਰਬੰਧ ਕਰਨਾ ਗੁਰੂ ਨਾਨਕ ਦੇ ਸਿੱਖਾਂ ਵਾਸਤੇ ਬੜਾ ਕੰਮ ਨਹੀਂ ਹੈਗਾ।
ਔਖਾ ਕੰਮ ਨਹੀਂ, ਬਿਲਕੁਲ।
ਇਹ ਤਾਂ ਗੁਰੂ ਗੋਬਿੰਦ ਸਿੰਘ ਦਾ ਇੱਕ ਵਾਰੀ ਨਾਂ ਲੈ ਕੇ ਤੇ ਲਾ ਕੇ ਭੋਗ ਤੇ ਕਰ ਦੇਣ ਲੰਗਰ ਸ਼ੁਰੂ, ਤੇ ਇਹ ਤੇ ਭਾਵੇਂ ਜਿੰਨੀਆਂ ਸਦੀਆਂ ਮਰਜ਼ੀ ਚਲਾ ਲਓ, ਲੰਗਰ ਖਤਮ ਹੀ ਕਦੇ ਨਹੀਂ ਹੋ ਸਕਦਾ ਹੈਗਾ।
ਨਹੀਂ ਹੁੰਦਾ।
ਇਹ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਬਖਸ਼ਿਸ਼ ਹੀ ਇਹੋ ਜਿਹੀਆਂ ਕਰ ਗਏ ਨੇ ਖਾਲਸੇ ਤੇ। ਖਾਲਸਾ ਤੇ ਇਦਾਂ ਥੋੜ੍ਹੀ ਹੈਗਾ ਵਾ ਵੀ ਜਿਹੜਾ ਹੈਗਾ ਪ੍ਰਸ਼ਾਦੇ ਦੀ ਕਿਸੇ ਨੂੰ ਕਮੀ ਆ ਜੇ, ਨਹੀਂ।
ਨਹੀਂ ਆਉਂਦੀ।
ਕੱਪੜੇ ਪਹੁੰਚ ਰਹੇ ਨੇ।
ਜੀ, ਜੀ।
ਜਿੰਨੇ ਵੀ ਆ ਹੈਗੀਆਂ ਸੀ ਤਰਪਾਲਾਂ, ਉਹ ਪਹੁੰਚ ਰਹੀਆਂ ਨੇ। ਜਿੰਨੀਆਂ ਸਾਨੂੰ ਜ਼ਰੂਰਤਮੰਦ ਚੀਜ਼ਾਂ ਸੀ ਅੱਗੇ ਅੱਗੇ ਅਗਾਂਹ ਚਾਹੀਦੀਆਂ ਹੁਣ, ਉਹ ਪਹੁੰਚ ਰਹੀਆਂ ਨੇ। ਔਰ ਜਿਹੜੀਆਂ ਪਹੁੰਚ ਰਹੀਆਂ ਉਹ ਹੁਣ ਦੀ ਜ਼ਰੂਰਤ ਦੇ ਮੁਤਾਬਕ ਆ।
ਜੀ, ਜੀ।
ਫਿਰ ਅਜੇ ਕੁਛ ਬਿਮਾਰੀਆਂ ਨੇ, ਪਾਣੀ ਦਾ ਜਦੋਂ ਅਜੇ ਪਾਣੀ ਘਟ ਗਿਆ, ਉਸ ਤੋਂ ਬਾਅਦ ਕੁਛ ਬਿਮਾਰੀਆਂ ਹੋਰ ਆ ਜਾਣੀਆਂ ਹੈਗੀਆਂ। ਅਜੇ ਤਾਂ ਅਸੀਂ ਡਾਕਟਰਾਂ ਦੀਆਂ ਇੱਥੋਂ ਟੀਮਾਂ ਜਿਹੜੀਆਂ ਭੇਜੀਆਂ, ਉਹ ਵੀ ਇਹਦੇ ਵਿੱਚ ਵੀ 12-13 ਡਾਕਟਰ ਨੇ। ਜਿਹੜਾ ਹੈਗਾ ਵਾ ਵੀ ਉਹ ਵੱਧ ਤੋਂ ਵੱਧ ਡਾਕਟਰ ਆ, ਵੇਖੋ ਲੋਕਾਂ ਨੂੰ ਜਾਂ ਕੰਮ ਕਰੋ, ਪਰ ਅਜੇ ਪੇਸ਼ੈਂਟ ਉਹਨਾਂ ਵਿੱਚ ਕੋਈ ਇਸ ਡਿਜ਼ੀਜ਼ ਨਾਲ ਹੀ ਨਹੀਂ ਹੈਗੇ, ਕੋਈ ਪਾਣੀ ਦੀ ਜਾਂ ਹੜ੍ਹ ਦੀ ਮਾਰ ਨਾਲ ਇਦਾਂ ਦਾ ਹੈ। ਹੁਣ ਵੈਸੇ ਜਿਹੜੀਆਂ ਸਮੇਂ ਦੇ ਨਾਲ ਹੁੰਦੀਆਂ ਨੇ ਥੋੜ੍ਹੀਆਂ ਬਹੁਤ, ਉਹ ਚੀਜ਼ਾਂ ਨਿਕਲ ਰਹੀਆਂ ਨੇ। ਜਦੋਂ ਇਹ ਕਾਫੀ ਜ਼ਿਆਦਾ ਪਾਣੀ ਆ ਗਿਆ ਨਾ, ਤੇ ਫਿਰ ਬੰਦਾ ਹਮੇਸ਼ਾ ਆਪਣੇ ਵੱਡਿਆਂ ਨਾਲ ਦੌੜਦਾ ਹੁੰਦਾ। ਹਾਂ। ਇਹ ਤੇ ਸੱਚਾਈ ਹੈ।
ਜੀ, ਜੀ, ਜੀ।
ਉਸੇ ਵੇਲੇ ਹੀ ਜੋ ਮੇਰੇ ਸਤਿਕਾਰਯੋਗ ਨੇ, ਔਰ ਮੈਂ ਉਸ ਕਾਬਲ ਨਹੀਂ, ਪਰ ਜਿੰਨਾ ਉਹ ਮਾਣ ਦਿੰਦੇ ਨੇ, ਜਿੰਨਾ ਪਿਆਰ ਦਿੰਦੇ ਨੇ, ਜ਼ਿੰਦਗੀ 'ਚ ਕੋਈ ਸੋਚ ਵੀ ਨਹੀਂ ਸਕਦਾ ਕਿ ਜਦੋਂ ਵੀ ਹਜ਼ੂਰ ਸਾਹਿਬ ਜਾਂਦੇ ਹੋ, ਹਮੇਸ਼ਾ ਗਲ 'ਚ ਲੈ ਲੈਂਦੇ ਹੋ। ਹਜ਼ੂਰ ਸਾਹਿਬ ਦੀ ਮਹਾਨ ਪੰਥਕ ਹਸਤੀ, ਸਿੱਖ ਕੌਮ ਦੀ ਮਹਾਨ ਪੰਥ ਦੀ ਹਸਤੀ, ਸੰਤ ਬਾਬਾ ਕੁਲਵੰਤ ਸਿੰਘ ਜੀ, ਜਥੇਦਾਰ ਤਖਤ ਸ੍ਰੀ ਹਜ਼ੂਰ ਸਾਹਿਬ।
ਜੀ, ਜੀ, ਜੀ।
ਤੇ ਬਾਬਾ ਬਲਵਿੰਦਰ ਸਿੰਘ ਜੀ جیہڑے لنگراں والے نیں۔
جی، جی، جی۔
اینا دونے ਪਿਆਰ ਕਰਦੇ ਨੇ، ਇੰਨਾ ਪਿਆਰ ਕਰਦੇ ਨੇ ਕਿ ਗਲ 'ਚ ਲੈ ਲੈਂਦੇ ਨੇ। ਜਦੋਂ ਵੀ ਜਾਨਾ ਗਲ 'ਚ ਲੈ ਲੈਂਦੇ, ਫਿਰ ਗਲ 'ਚ ਲੈ ਕੇ ਛੱਡਦੇ ਨਹੀਂ। ਇਸ ਤੋਂ ਵੱਡੀਆਂ ਬਖਸ਼ਿਸ਼ਾਂ ਕੀ ਚਾਹੀਦੀਆਂ? ਜਦੋਂ ਉਹਨਾਂ ਤੱਕ ਗੱਲ ਪਹੁੰਚੀ, ਬੇਨਤੀ ਕੀਤੀ, ਉਹਨਾਂ ਨੇ ਵੇਖੋ ਮਾਲਕ ਦੀ ਕਿਰਪਾ ਕਿੰਨੀ ਕਿ ਜਿਹੜੇ ਉੱਥੇ ਸ਼੍ਰੀ ਅਖੰਡ ਪਾਠ ਸਾਹਿਬ ਉਹ ਤਾਂ ਆਰੰਭ ਕਰਾ ਤੇ, ਜਿਹੜੇ ਉੱਥੇ ਚੇਅਰਮੈਨ ਨੇ ਉਹ ਵੀ ਬਟਾਲੇ ਏਰੀਏ ਨਾਲ ਸੰਬੰਧ ਰੱਖਦੇ।
ਜੀ, ਜੀ।
ਉਸੇ ਵੇਲੇ ਹੀ ਉੱਥੋਂ ਜਿਹੜੇ ਨੇ 45 ਆਦਮੀਆਂ ਦੀ ਟੀਮ ਤਿਆਰ ਕੀਤੀ।
ਜੀ, ਜੀ।
ਜਿਹਦੇ ਵਿੱਚ ਐਂਬੂਲੈਂਸਾਂ ਵੀ ਨੇ, ਡਾਕਟਰ ਵੀ ਨੇ, ਜੀ। ਜਿਹੜੀਆਂ ਇਨੋਵਾ ਗੱਡੀਆਂ ਵੀ ਨੇ, ਵੱਡੀਆਂ ਬੱਸ ਵੀ ਨੇ, ਸਾਰਾ ਮਤਲਬ ਕਿ ਟੋਟਲੀ ਜਿਹੜੀਆਂ ਹੈਗੀਆਂ, ਔਰ 45 ਆਦਮੀ ਨੇ।
ਜੀ, ਜੀ।
ਕੁਛ ਇੱਥੋਂ ਸਾਡੇ ਜਥੇਬੰਦੀਆਂ ਦੇ ਨਾਲ ਲਾਏ ਨੇ, ਆਪਣੇ ਬੰਦੇ ਕੁਛ ਨਾਲ ਲਾਏ ਸਾਰੇ।
ਜੀ, ਜੀ।
ਉਹਨਾਂ ਨੂੰ ਫਿਰ ਬੈਲਟ ਦਿੱਤੀ ਪਰਲੇ ਬੰਨੇ ਦੀ, ਜਿਹੜੀ ਬਟਾਲੇ ਤੋਂ ਪਰਲੇ ਬੰਨੇ, ਕਲਾਨੌਰ ਸਾਈਡ, ਜਿਹੜੀ ਮਾਰ ਬਹੁਤ ਪੈਂਦੀ ਸੀਗੀ।
ਕਲਾਨੌਰ ਬੰਨੇ।
ਉਹਨਾਂ ਦਾ ਪੜਾਅ ਵੀ ਇੱਕ ਗੁਰਦੁਆਰਾ ਹੀ ਆ ਉੱਥੇ ਪਿੰਡ ਦੇ ਵਿੱਚ, ਉੱਥੇ ਕਰਵਾਇਆ। ਤੇ ਜਿਹੜੇ ਵੀ ਲੋਕ ਕੋਈ ਅੰਦਰ ਆ, ਉਹਨਾਂ ਨੂੰ ਉੱਥੇ ਲਿਆਓ ਗੁਰਦੁਆਰਿਆਂ ਦੇ ਵਿੱਚ, ਉੱਚੀਆਂ ਸਥਾਨ ਦੇ ਉੱਤੇ, ਤਾਂ ਜੋ ਉੱਥੇ ਰਹਿਣ। ਤੇ ਗੁਰੂ ਘਰਾਂ ਵਿੱਚ ਲੰਗਰ ਦੀ ਘਾਟ ਹੀ ਕੋਈ ਨਹੀਂ ਹੁੰਦੀ, ਉਹ ਤਾਂ ਪ੍ਰਬੰਧ ਹੀ ਭੁੱਲ ਜਾਓ ਜਿਹੜੇ ਲੰਗਰ ਘਰਾਂ ਗੁਰੂ ਘਰ ਦੇ ਵਿੱਚ ਆ ਕੇ। ਉਸ ਤੋਂ ਬਾਅਦ ਹੁਣ ਇਹ ਆ ਕਿ ਪਾਣੀ ਮਾਲਕ ਜਾਣਦਾ ਵੀ ਕਿੱਧਰੋਂ ਬਾਰਿਸ਼ ਥੰਮ ਜਾਂਦੀ ਏ, ਬਾਰਿਸ਼ ਹਟ ਜਾਂਦੀ ਏ। ਉਸ ਤੋਂ ਬਾਅਦ ਫਿਰ ਅਗਲਾ ਜਿਹੜਾ ਵਾ ਉਹ ਹੋਣਾ ਵਾ ਵੀ ਇਹਨਾਂ ਲੋਕਾਂ ਦਾ ਮੁੜ ਵਸੇਬਾ, ਹਾਂ, ਉਹਦੀ ਜ਼ਰੂਰਤ ਪੈਣੀ ਆ।
ਜੀ, ਜੀ।
ਮੁੜ ਵਸੇਬਾ ਸਾਨੂੰ ਕੀ ਕੀ ਕਰਨਾ ਪਏਗਾ ਇਹਨਾਂ ਦੇ ਰਹਿਣ ਵਾਸਤੇ? ਸਭ ਤੋਂ ਪਹਿਲਾਂ ਸਾਨੂੰ ਆਪਣੇ ਭਰਾਵਾਂ ਦੇ ਰਹਿਣ ਵਾਸਤੇ ਅਕਾਲ ਪੁਰਖ ਪਰਮੇਸ਼ਰ ਅੱਗੇ ਬੇਨਤੀ ਕਰਕੇ, ਪਾਤਸ਼ਾਹ ਸੁਣ ਸਾਡੀ ਅਰਦਾਸ, ਤੇ ਅਰਦਾਸ ਹੀ ਕਰਨ ਜੋਗੇ, ਦੇਣਾ ਤੇ ਪਰਮਾਤਮਾ ਨੇ ਆ ਨਾ।
ਜੀ, ਜੀ।
ਨਾ ਕਿਸੇ ਨੂੰ ਅਸੀਂ ਘਰ ਬਣਾ ਕੇ ਦੇ ਸਕਦੇ, ਨਾ ਤੁਸੀਂ ਬਣਾ ਕੇ ਦੇ ਸਕਦੇ, ਨਾ ਤੁਸੀਂ ਕਿਸੇ ਦੇ ਮੂੰਹ 'ਚ ਬੁਰਕੀ ਪਾ ਸਕਦੇ, ਨਾ ਅਸੀਂ ਪਾ ਸਕਦੇ ਹਾਂ।
ਸਾਡੀ ਕੀ ਔਕਾਤ?
ਅਸੀਂ ਕਹੀਏ ਵੀ ਅਸੀਂ ਉੱਥੇ ਗੱਡੀਆਂ ਲੈ ਕੇ ਪਹੁੰਚ ਗਏ, ਅਸੀਂ ਕੌਣ ਪਹੁੰਚਣ ਵਾਲੇ ਹਾਂ? ਅਸੀਂ ਕੌਣ ਹੈਗੇ ਆਂ ਸੇਵਾ ਕਰਨ ਵਾਲੇ, ਅਸੀਂ ਕੌਣ? ਨਹੀਂ, ਇਹ ਨਹੀਂ ਹੈ। ਇਹ ਜੋ ਕੁਛ ਕਰ ਰਿਹਾ ਮਾਲਕ ਕਰ ਰਿਹਾ। ਇਹ ਮਾਲਕ ਦੀ ਮੌਜ ਹੁੰਦੀ ਹੈ, ਜਿੱਥੇ ਜੀ ਕਰੇ ਉੱਥੇ ਉਹ ਜਿਹੜਾ ਖੇਡ ਵਰਤਾਉਣੀ ਇਹ ਵਰਤਾ ਲੈਂਦਾ ਹੈਗਾ। ਲੇਕਿਨ ਇਹ ਗੱਲ ਪੱਕੀ ਕਰ ਲਓ, ਬੰਨ੍ਹ ਲਓ ਕਿ ਪਰਮਾਤਮਾ ਕਿਸੇ ਦਾ ਮਾੜਾ ਨਹੀਂ ਕਰਦਾ।
ਜੀ।
ਸਾਡੇ ਕਰਮ ਹੁੰਦੇ ਨੇ, ਉਹ ਕਰਮ ਮੇਲ ਖਾ ਜਾਂਦੇ ਨੇ ਤੇ ਇਹੋ ਜਿਹੀਆਂ ਆਫਤਾਂ ਉਦੋਂ ਆ ਜਾਂਦੀਆਂ ਹੈਗੀਆਂ ਨੇ। ਜੋ ਵਾਪਰ ਗਿਆ, ਮਾਲਕਾ ਕਿਰਪਾ ਕਰ, ਹੁਣ ਬਖਸ਼ਿਸ਼ ਕਰ। ਅਰਦਾਸ ਕਰੀਏ ਸਾਰੇ ਮਿਲ ਕੇ। ਤੇ ਉੱਥੋਂ ਸਮਾਨ ਆ ਰਿਹਾ, ਵੇਖੋ, ਹਜ਼ੂਰ ਸਾਹਿਬ ਤੋਂ, ਇੱਕ ਵਾਰੀ ਕਹਿਣ ਤੇ, ਔਰ 45 ਆਦਮੀ, ਔਰ ਜਿਨ੍ਹਾਂ ਨੂੰ ਪੱਕਾ ਤੌਰ ਤੇ ਲਾਇਆ ਵੀ ਤੁਸੀਂ ਇਸ ਗੁਰੂ ਘਰ ਦੇ ਵਿੱਚ ਤੇ ਨਾਲ ਹੀ ਜਿਹੜਾ ਹੈਗਾ ਇਹ ਸਾਈਡ ਸਾਰੇ ਤੁਸੀਂ ਕਵਰ ਕਰਨੀ।
ਜੀ, ਜੀ। ਜੀ ਜੀ।
ਔਰ ਜਿਹੜਾ ਸੁਲਤਾਨਪੁਰ ਲੋਧੀ ਇੱਧਰਲੀ ਸਾਈਡ ਹੈਗਾ ਏਰੀਆ, ਉਧਰਲੇ ਬੰਨੇ ਸਾਡੇ ਆਪਣੇ ਸਿੰਘ ਨੇ ਸਾਰੇ, ਜਿੰਨੇ ਇੱਧਰਲਾ ਉਹਨਾਂ ਨੂੰ ਦਿੱਤਾ ਹੋਇਆ।
ਜੀ ਜੀ।
ਜਿਹੜਾ ਤਰਨਤਾਰਨ ਦੇ ਵਿੱਚ ਪਰਲਾ ਸੀਗਾ ਏਰੀਆ, ਉਹ ਜਿਹੜਾ ਹੈਗਾ ਵਾ ਬਹੁਤ ਸਾਰੀਆਂ ਜਥੇਬੰਦੀਆਂ, ਕੋਈ ਇਤਨੀ ਕਿ ਅਸੀਂ ਬਾਕੀ ਇੱਥੇ ਨਹੀਂ ਹੈਗੇ, ਬਲਕਿ ਕਹਿ ਲਓ ਵੀ ਹਰ ਥਾਂ ਤੇ ਹਰ ਬੰਦਾ ਲੱਗਿਆ ਹੋਇਆ, ਹਰ ਬੰਦਾ ਹੀ।
ਲੱਗਿਆ ਹੋਇਆ,
ਜਿਸ ਵੀ ਬੰਦੇ ਦੀ ਤੁਸੀਂ ਖੋਲ ਲਓ, ਕਹਿ ਲਓ, ਗੱਲ ਕਰ ਲਓ, ਵੀ ਉਹ ਇਹ ਕਹਿੰਦਾ ਵੀ ਮੈਨੂੰ ਭਾਵੇਂ ਰੋਟੀ ਘੱਟ ਮਿਲ ਜੇ, ਇਹ ਜਿਹੜੇ ਹੜ੍ਹ ਪੀੜਤ ਇਹਨਾਂ ਨੂੰ ਮਿਲਣੀ ਚਾਹੀਦੀ ਹੈ।
ਮਿਲਣੇ ਚਾਹੀਦੇ।
ਇਹ ਭਾਵਨਾ ਬਣੀ ਹੋਈ ਹੈ।
ਜੀ। ਡਾਕਟਰ ਸਾਹਿਬ, ਜਿਵੇਂ ਤੁਸੀਂ ਦੱਸਿਆ ਵੀ ਪਾਣੀ ਲੱਥਣ ਤੋਂ ਬਾਅਦ ਇਹ ਬਹੁਤ ਲੰਮੇ ਸਮੇਂ ਲਈ ਸੇਵਾਵਾਂ ਚੱਲਦੀਆਂ ਵਾ ਔਰ ਉਹ ਸੇਵਾਵਾਂ ਦੇ ਵਿੱਚ ਬਿਮਾਰੀਆਂ ਵੀ ਆਉਣਗੀਆਂ, ਠੀਕ ਹੈ, ਉਹਨਾਂ ਲਈ ਕੋਈ ਖਾਸ ਪ੍ਰਬੰਧ?
ਨਹੀਂ, ਵੇਖੋ, ਅਜੇ ਤਾਂ ਅਸੀਂ ਇਹ ਕੀਤਾ ਵਾ ਕਿ ਜਿੱਦਾਂ ਇੱਕ ਵਾਰਡ ਹੈਗੀ ਆ, ਉਹ ਫ੍ਰੀ ਕੀਤੀ ਹੈ, ਇੱਕ ਖਾਲੀ ਕਰਤੀ ਹੈ।
ਅੱਛਾ, ਇੱਕ ਵਾਰਡ ਫ੍ਰੀ ਕਰਤੀ ਹੈ।
ਜਿਹੜੇ ਵੀ ਹੜ੍ਹ ਪੀੜਤ ਵਿਚਾਰੇ ਬਿਮਾਰੀ ਬਹੁਤ ਜ਼ਿਆਦਾ ਕੋਈ ਅਜੇ ਜੇ ਸੱਟ ਲੱਗ ਗਈ ਹੈ, ਕੋਈ ਗੱਲ ਹੋ ਗਈ ਹੈ, ਤੇ ਭਾਈ ਲੈ ਆਓ, ਅਸੀਂ ਬਿਲਕੁਲ ਫ੍ਰੀ ਇਲਾਜ ਕਰਾਂਗੇ।
ਜੀ ਜੀ ਜੀ।
ਠੀਕ ਹੈ, ਬਿਲਕੁਲ ਫ੍ਰੀ ਇਲਾਜ ਹੋਏਗਾ, ਬਿਲਕੁਲ ਫ੍ਰੀ ਦਵਾਈਆਂ ਹੋਣਗੀਆਂ। ਉੱਥੋਂ ਦਾ ਜ਼ਿੰਮੇਵਾਰ ਹਸਪਤਾਲ ਦਾ ਹੋਣ ਕਰਕੇ ਮੈਂ ਇਸ ਗੱਲ ਦਾ ਜ਼ਿੰਮੇਵਾਰ ਬੈਠਾ, ਦਾਅਵੇਦਾਰ ਬੈਠਾ।
ਜੀ ਜੀ।
ਠੀਕ ਹੈ ਕਿ ਉੱਥੇ ਹਸਪਤਾਲ ਦੇ ਵਿੱਚ ਪੂਰੀਆਂ ਦਵਾਈਆਂ, ਪੂਰੇ ਡਾਕਟਰ ਦੇਖਣਗੇ ਔਰ ਫ੍ਰੀ ਇਲਾਜ ਹੋਏਗਾ।
ਜੀ ਜੀ ਜੀ। ਇੱਕ ਵਾਰਡ ਹੀ ਵੱਖਰਾ ਕਰਤਾ, ਹੜ੍ਹ ਪੀੜਤਾਂ ਜੀ।
ਇੱਕ ਵਾਰਡ ਹੀ ਵੱਖਰਾ ਕਰਤਾ ਹੈ,
ਬਹੁਤ ਵੱਡੀ ਸੇਵਾ ਵਾ, ਮੈਂ ਸੋਚਦਾ ਵੀ ਇਹ ਲੌਂਗ ਟਾਈਮ ਲਈ ਪਤਾ ਨਹੀਂ ਕਿੰਨਾ ਚਿਰ ਚੱਲੇ।
ਕਿਉਂਕਿ ਕਈ ਨਾ ਲੋਕਾਂ ਦੇ ਇੰਜਰੀ ਬਹੁਤ ਆਈਆਂ ਹੁੰਦੀਆਂ, ਲੇਕਿਨ ਇੰਜਰੀਆਂ ਵਿੱਚ ਟ੍ਰੀਟਮੈਂਟ ਉਸੇ ਵੇਲੇ ਕਰਨਾ ਪੈਂਦਾ।
ਹਾਂ ਹਾਂ। ਜੀ ਜੀ।
ਹੁਣ ਰੁੜ ਗਿਆ ਸਾਰਾ ਕੁਝ, ਪੈਸਾ ਕੋਲ ਨਹੀਂ, ਕਿਵੇਂ ਟ੍ਰੀਟਮੈਂਟ ਹੋਏਗਾ?
ਹਾਂ। ਜੀ ਜੀ ਜੀ।
ਸੋ ਇਸ ਕਰਕੇ ਉਹਦੇ ਵਾਸਤੇ ਕੀਤਾ ਹੈ।
ਜੀ ਜੀ ਜੀ।
ਅੱਗੇ ਵੀ ਜਿਸ ਤਰ੍ਹਾਂ ਹੋਏਗਾ, ਹੁਣ ਸਾਰੇ ਲੱਗੇ ਨੇ, ਲੱਗੇ ਨੇ, ਠੀਕ ਹੈ ਜੀ।
ਦਵਾਈਆਂ ਦਾ ਜਿੱਦਾਂ। ਜੀ ਜੀ।
ਔਰ ਸਰਕਾਰਾਂ ਵੀ ਆਪਣੇ ਥਾਂ ਤੇ ਲੱਗੀਆਂ ਨੇ, ਠੀਕ ਹੈ।
ਹੂੰ ਹੂੰ
ਇਹ ਨਹੀਂ ਆਪਾਂ ਕਿਸੇ ਨੂੰ ਕਹਿ ਸਕਦੇ ਵੀ ਇਹਨੇ ਨਹੀਂ ਕੁਛ ਕੀਤਾ, ਇਹਨੇ ਕੁਛ। ਮੈਂ ਤੁਹਾਨੂੰ ਅੱਗੇ ਕਿਹਾ ਕਿ ਸਾਰੇ ਹੀ ਲੱਗੇ ਹੋਏ ਨੇ ਔਰ ਸਾਰੇ ਐਵੇਂ ਕਿਸੇ ਦੇ ਖਿਲਾਫ ਬੋਲੀ ਜਾਣਾ ਉਹ ਕੋਈ ਗੱਲ ਚੰਗੀ ਨਹੀਂ ਹੁੰਦੀ।
ਹੂੰ। ਹਾਂ ਚਲੋ
ਇਸ ਵੇਲਾ ਇਹ ਆ ਵੀ ਮਿਲ ਕੇ ਸਾਰੇ ਇਕੱਠੇ ਹੋ ਕੇ ਸਾਰੇ ਭਾਈ ਆਪਾਂ ਇਹ ਇੱਕ ਦੂਸਰੇ ਦੇ ਨਾਲ ਸਾਂਝ ਬਣਾ ਕੇ ਚੱਲਦੇ ਰਹੀਏ ਅੱਗੇ।
ਹੂੰ। ਮੈਂ ਸੋਚਦਾ ਵੀ ਜਿਹੜੀਆਂ ਤੁਸੀਂ ਇੰਨੀਆਂ ਵੱਡੇ ਪੱਧਰ ਤੇ ਚਲੋ ਗੁਰੂ ਘਰ ਗੋਲਡ ਦੀ ਸੇਵਾ ਕੀਤੀ ਹੈ, ਹੁਣ ਇਹ ਸੇਵਾ ਇੱਧਰ ਵਾਲੇ ਪਾਸੇ ਧਿਆਨ ਜ਼ਰੂਰ ਦਿਓ ਨਾ ਜ਼ਿਆਦਾ।
ਨਹੀਂ, ਇਹ ਤਾਂ ਦੇਖੋ ਪਾਤਸ਼ਾਹ ਨੇ, ਅਸੀਂ ਤਾਂ ਨਾ ਕੋਈ ਸੇਵਾ ਕੀਤੀ ਨਾ ਕਰ ਸਕਦੇ ਹਾਂ, ਇਹ ਤਾਂ ਪਾਤਸ਼ਾਹ ਨੇ ਆਪੇ ਕਰਵਾਈ।
ਹੂੰ
ਉਹਨੂੰ ਸਭ ਤੋਂ ਪਹਿਲਾ ਕੰਮ ਹੁੰਦਾ ਸੀ ਕਿ ਉਹਨਾਂ ਨੂੰ ਬਾਹਰ ਕੱਢਣਾ ਵੀ ਕੋਈ ਅੰਦਰ ਕੋਈ ਬੰਦਿਆਂ ਦੀ ਘਟਨਾ ਵਾਪਰ ਨਾ ਜਾਵੇ।
ਹੂੰ
ਦੂਸਰਾ ਕੰਮ ਸੀ ਕਿ ਉਹਨਾਂ ਦਾ ਰਹਿਣ ਵਾਸਤੇ ਪ੍ਰਬੰਧ ਕਰਨਾ।
ਹੂੰ
ਤੀਸਰਾ ਹੁੰਦਾ ਕਿ ਪ੍ਰਸ਼ਾਦੇ ਪਾਣੀ ਦਾ ਪ੍ਰਬੰਧ ਕਰਨਾ।
ਹੂੰ।
ਤੇ ਇਸ ਤੋਂ ਅੱਗੇ ਹੁਣ ਪਾਣੀ ਉਤਰੇ ਤੇ ਇਹਨਾਂ ਦੇ ਮੁੜ ਵਸੇਬੇ ਦਾ ਪ੍ਰਬੰਧ ਕਰਨਾ।
ਹਾਂ, ਇਹਦੇ ਲਈ ਕੀ ਕਹਿਣਾ ਚਾਹੋ?
ਇਹਦੇ ਵਾਸਤੇ ਸਾਡਾ ਇੱਕੋ ਹੀ ਹੈ ਕਿ ਜਿੱਦਾਂ ਵੀ ਮੁੜ ਵਸੇਬੇ ਵਾਸਤੇ ਹੈਗਾ ਤੇ ਇਹਨਾਂ ਨੂੰ ਟਰੈਕਟਰ ਜਿਹੜੇ ਹੈਗੇ ਆ, ਖਾਸ ਕਰਕੇ ਖੇਤੀ ਵਾਲੇ ਆ, ਜ਼ਿਮੀਂਦਾਰ ਏਰੀਆ ਇਹਦੇ ਵਿੱਚ ਬਹੁਤ ਜ਼ਿਆਦਾ ਆਇਆ ਵਾ, ਠੀਕ ਹੈ।
ਹੂੰ ਹੂੰ ਹੂੰ। ਡੀਜ਼ਲ ਟਰੈਕਟਰ।
ਇਹਨਾਂ ਨੂੰ ਡੀਜ਼ਲ ਹੋ ਗਿਆ, ਟਰੈਕਟਰ ਹੋ ਗਿਆ, ਇਹੋ ਜਿਹੀਆਂ ਚੀਜ਼ਾਂ ਮੁਹੱਈਆ ਕਰਾਵਾਂਗੇ। ਇਹ ਨਹੀਂ ਵੀ ਇੱਕ ਬੰਦਾ ਤੁਹਾਨੂੰ ਫੜ ਕੇ ਟਰੈਕਟਰ ਫੜਾਤਾ, ਉਹ ਇੱਕ ਚੀਜ਼ ਪਲਾਨ ਬਣਾਵਾਂਗੇ, ਉਸ ਪਲਾਨ ਦੇ ਮੁਤਾਬਕ ਟਰੈਕਟਰ ਵੀ ਉਹ ਵੀ ਜਿਹੜਾ ਵਾਕਿਆ ਇੰਨੇ ਬੰਦੇ ਟੁੱਟ ਗਏ, ਖੇਤੀ ਕਿੱਦਾਂ ਕਰਨਗੇ? ਜਿੱਥੇ ਸਾਨੂੰ ਜੇਸੀਬੀ ਲਾ ਕੇ ਉੱਥੋਂ ਮਿੱਟੀ ਚੁੱਕਣੀ ਪਈ, ਮਿੱਟੀ ਕਈ ਥਾਵਾਂ 'ਤੇ ਬਹੁਤ ਜ਼ਿਆਦਾ ਚੜ੍ਹ ਗਈ ਹੋਈ, ਰੇਤਾ ਬਹੁਤ ਚੜ੍ਹ ਜਾਣੀ ਹੈਗੀ ਆ, ਉਹ ਵੀ ਸਾਨੂੰ ਜਿੱਥੇ ਵੀ ਚੁਕਾਉਣੀ ਪਈ ਉਹ ਵੀ ਚੁਕਾਵਾਂਗੇ। ਸਰਕਾਰ ਨੂੰ ਵੀ ਬੇਨਤੀ ਕਰਾਂਗੇ, ਸਰਕਾਰ ਦੇ ਬੰਦੇ ਵੀ ਲਵਾਂਗੇ। ਸਰਕਾਰ ਕਿਤੇ ਆਪਣੀ ਹੁੰਦੀ, ਭੱਜੀ ਥੋੜ੍ਹੀ ਹੁੰਦੀ ਸਰਕਾਰ, ਜਿਹੜੇ ਪਾਸੇ ਮਰਜ਼ੀ ਸੇਵਾਵਾਂ ਲੈ ਲਈਏ। ਪਰ ਇਹ ਹੁੰਦਾ ਕਿ ਸਾਨੂੰ ਆਪਣੇ ਬੋਲ ਸ਼ਬਦ ਠੀਕ ਰੱਖਣੇ ਪੈਂਦੇ ਹੈਗੇ ਨੇ।
ਜੀ ਜੀ ਜੀ
ਠੀਕ ਹੈ, ਸੋ ਇਸ ਕਰਕੇ ਨਾ ਉਹ ਸਾਰੀਆਂ ਸੇਵਾਵਾਂ ਹੋਣਗੀਆਂ। ਘਰ ਦਾ ਉਹਨਾਂ ਦਾ ਵਸੇਬਾ ਜਿਹੜਾ ਹੈਗਾ ਰਹਿਣ ਵਾਸਤੇ, ਭਾਈ ਚਾਹੇ ਦੋ ਦੋ ਕਮਰੇ ਪਾ ਦਈਏ, ਠੀਕ ਹੈ ਨਾ, ਐਵੇਂ ਝੂਠੇ ਹੀ ਨਾ ਐਲਾਨ ਕਰੀਏ ਵੀ 50 ਪਿੰਡ ਸਾਨੂੰ ਦੇ ਦੇ, 50 ਪਿੰਡ ਵਸਾ ਦਿਆਂਗੇ। ਭਾਈ ਕਿੱਥੇ ਗੱਲਾਂ ਕਰੀ ਜਾਂਦੇ ਜੇ, 50 ਪਿੰਡ ਹੀ ਹੈਗਾ, 50 ਘਰ ਨਹੀਂ ਵਸਾਏ ਜਾਂਦੇ। ਠੀਕ ਹੈ,
ਜਿੰਨੇ ਕੁ ਹੋ ਸਕੇ ਉਨੇ ਕੁ ਸੇਵਾ ਕਰੋਗੇ।
ਤੇ ਦੋ ਦੋ ਕਮਰੇ ਹੀ ਸਹੀ, ਦੋ ਦੋ ਕਮਰੇ ਸਰਕਾਰ ਵੀ ਬਣਾਏਗੀ, ਸਰਕਾਰ ਨੂੰ ਕੁਛ ਨਾ ਕੁਛ ਕਰਨਾ ਹੀ ਪਏਗਾ ਨਾ।
ਜੀ ਜੀ
ਸਰਕਾਰ ਵੀ ਕਰੇਗੀ, ਬਾਕੀ ਵੀ ਸਾਰੇ ਕਰਨਗੇ, ਆਪਾਂ ਵੀ ਸਾਰੇ ਰਲ ਕੇ ਕਰੀਏ, ਕਿਉਂ ਨਹੀਂ ਹੋਏਗਾ? ਠੀਕ ਹੈ ਨਾ, ਆਪਾਂ ਕਦੀ ਵੀ ਇੱਕ ਦੂਸਰੇ ਤੇ ਨਾ ਗੱਲ ਕਰੀਏ। ਇਹੋ ਜਿਹਾ ਸਮਾਂ ਇਹ ਹੁੰਦਾ ਕਿ ਸਾਰੇ ਮਿਲ ਕੇ, ਠੀਕ ਹੈ ਜੀ, ਤਾਂ ਸੋ ਮਿਲ ਕੇ ਹੀ ਜਿਹੜਾ ਹੈਗਾ ਉਹ ਚੱਲਣਾ ਵਾ ਤੇ ਮਿਲ ਕੇ ਚੱਲ ਕੇ ਹੀ ਅਸੀਂ ਇਹਦੇ ਵਿੱਚੋਂ ਨਿਕਲਣਾ ਹੈਗਾ।
ਜੀ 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 ਬਿਲਕੁਲ ਜੀ। ਦਰਸ਼ਕੋ, ਗੱਲ ਇੱਦਾਂ ਵਾ ਵੀ ਜਿੱਥੇ ਡਾਕਟਰ ਸਾਹਿਬ ਨੇ ਵੱਡੇ ਪੱਧਰ ਤੇ ਪਿਛਲੇ ਦਿਨੀ ਪਟਨਾ ਸਾਹਿਬ, ਸ੍ਰੀ ਹਜ਼ੂਰ ਸਾਹਿਬ ਵੱਡੀਆਂ ਸੇਵਾਵਾਂ ਕੀਤੀਆਂ, ਆ ਜਦੋਂ ਕੁਦਰਤੀ ਆਫਤ ਆਈ ਹੈ ਤੇ ਇਹਦੇ ਵਿੱਚ ਵੀ ਰਾਤੋਂ ਰਾਤ ਸੇਵਾਵਾਂ ਲਈ ਪਹੁੰਚ ਗਏ। ਇੱਥੋਂ ਤੱਕ ਜਥੇਦਾਰ ਬਾਬਾ ਕੁਲਵੰਤ ਸਿੰਘ ਜੀ ਹਜ਼ੂਰ ਸਾਹਿਬ ਵਾਲਿਆਂ ਨੂੰ ਵੀ ਬੇਨਤੀ ਕੀਤੀ, ਉਹ ਵੀ ਆਪਣੇ ਜਿਹੜੇ ਸਿੰਘ ਲੈ ਕੇ, ਗੱਡੀਆਂ ਲੈ ਕੇ, ਰਾਸ਼ਨ ਲੈ ਕੇ ਪਹੁੰਚੇ ਹੋਏ ਆ ਔਰ ਸੇਵਾਵਾਂ ਕਰ ਰਹੇ ਆ। ਡਾਕਟਰ ਸਾਹਿਬ ਨੇ ਵੀ ਆਪਣੀਆਂ ਉਸ ਤੁਰੰਤ ਬੇੜੀਆਂ ਦਾ ਪ੍ਰਬੰਧ ਵੀ ਕੀਤਾ, ਭਾਵੇਂ ਕਿ ਉਹ ਬੇੜੀਆਂ ਖਰੀਦਣੀਆਂ ਪਈਆਂ, ਪਰ ਇਹ ਸਭ ਕੁਝ ਸੇਵਾਵਾਂ ਇਹਨਾਂ ਨੇ ਉਸੇ ਵਕਤ ਤੁਰੰਤ ਕੀਤੀਆਂ। ਹੁਣ ਇੱਕ ਵਾਰਡ ਹੋਸਪਿਟਲ ਦੇ ਵਿੱਚ ਪੱਕੇ ਤੌਰ ਤੇ ਫ੍ਰੀ ਕਰ ਦਿੱਤਾ ਵੀ ਜੇ ਕੋਈ ਹੜ੍ਹ ਪੀੜਤ ਵੀਰ ਕੋਈ ਜਿਹਨੂੰ ਇੰਜਰੀ ਹੋ ਜਾਂਦੀ ਹੈ, ਕੋਈ ਬਿਮਾਰ ਹੋ ਜਾਂਦਾ, ਤੇ ਉਹਦੇ ਲਈ ਡਾਕਟਰ ਦਾ ਪ੍ਰਬੰਧ, ਡਾਕਟਰ ਦੀ ਟੀਮਾਂ ਦਾ ਪ੍ਰਬੰਧ, ਇਹ ਵੱਡਾ ਇੱਕ ਕਾਰਜ ਹੈ ਕਿਉਂਕਿ ਲੌਂਗ ਟਾਈਮ ਚੱਲਣਾ ਵਾ। ਤੇ ਹੜ੍ਹ ਪੀੜਤਾਂ ਵਾਸਤੇ ਇੱਕ ਵਾਰਡ ਦਾ ਪ੍ਰਬੰਧ ਕੀਤਾ ਕਿਉਂਕਿ ਡਾਕਟਰ ਸਾਹਿਬ ਇੱਥੋਂ ਦੇ ਓਨਰ ਨੇ, ਔਰ ਇੱਕ ਡਾਕਟਰਾਂ ਦੀ ਟੀਮ ਇਹਨਾਂ ਦੀ ਹੁਣ ਵੀ ਹੜ੍ਹ ਪੀੜਤ ਇਲਾਕਿਆਂ ਵਿੱਚ ਲਗਾਤਾਰ ਸੇਵਾਵਾਂ ਨਿਭਾ ਰਹੀ ਹੈ। ਔਰ ਇਹ ਸੇਵਾਵਾਂ ਹਰ ਇੱਕ ਸਿੱਖ ਨੂੰ ਚਾਹੀਦੀਆਂ ਵਾ ਜਿਹਦੇ ਕੋਲ ਸਮਰੱਥਾ ਵਾ, ਕਿਉਂਕਿ ਸਮਰੱਥਾ ਵਾਲ ਸਿੱਖ ਸਾਡੇ ਪੰਜਾਬ 'ਚ ਬਹੁਤ ਆ। ਹਰ ਇੱਕ ਸਿੱਖ ਨੂੰ ਚਾਹੀਦਾ ਵੀ ਜਿਵੇਂ ਡਾਕਟਰ ਸਾਹਿਬ ਨੇ ਸੇਵਾਵਾਂ ਕੀਤੀਆਂ, ਉਹ ਵੀ ਆਪਣੇ ਸਮਰੱਥਾ ਨਾਲ ਹੜ੍ਹ ਪੀੜਤਾਂ ਦੀ ਸੇਵਾ ਕਰ ਸਕਦੇ ਆ। ਸਾਨੂੰ ਆਪਣੇ ਵੀਰਾਂ ਦਾ ਸਾਥ ਦੇਣਾ ਚਾਹੀਦਾ, ਬਾਂਹ ਫੜਨੀ ਚਾਹੀਦੀ ਹੈ। ਹਾਲਾਤ ਪਿੰਡਾਂ ਵਿੱਚ ਵੇਖ ਕੇ ਆਇਆ, ਬਹੁਤ ਮੰਦੇ ਆ, ਘਰਾਂ ਦੇ ਘਰ ਰੁੜ ਗਏ ਆ, ਜ਼ਮੀਨਾਂ ਲੱਭਦੀਆਂ ਨਹੀਂ, ਘਰ ਲੱਭਦੇ ਨਹੀਂ, ਕਈ ਪਰਿਵਾਰ ਲਾਪਤਾ ਨੇ, ਬੱਚੇ ਵਿਲਕਦੇ ਆ, ਮਾਲ ਡੰਗਰ ਦਾ ਬਹੁਤ ਬੁਰਾ ਹਾਲ ਹੈ, ਫਸਲ ਬਾੜੀ ਬਚੀ ਨਹੀਂ। ਔਰ ਰਹਿਣਾ ਕਿਵੇਂ ਆ, ਅਗਾਂਹ ਖਾਣਾ ਕਿਵੇਂ ਆ, ਬੜਾ ਪ੍ਰਬੰਧ ਕਰਨੇ ਪੈਣੇ ਆ। ਡਾਕਟਰ ਸਾਹਿਬ ਕਹਿੰਦੇ ਜਦੋਂ ਪਾਣੀ ਲਹੇਗਾ, ਦਵਾਈਆਂ ਦਾ ਪ੍ਰਬੰਧ ਵੀ ਕੀਤਾ ਜਾਏਗਾ ਤੇ ਮੁੜ ਵਸੇਬੇ ਦਾ। ਅਸੀਂ ਨਹੀਂ ਕਹਿੰਦੇ ਕਿ 50 ਪਿੰਡ ਹੀ ਲਵਾਂਗੇ, ਜਿੰਨੇ ਕੁ ਹੋ ਸਕੇ ਉਹਨਾਂ ਪਿੰਡਾਂ ਦੇ ਵਿੱਚ ਸੇਵਾਵਾਂ ਅਸੀਂ ਕਰਾਂਗੇ। ਜੋ ਸਾਡੇ ਕੋਲ ਸਰਦਾ ਬੁਝਦਾ ਵਾ, ਉਹਨਾਂ ਵੀਰਾਂ ਦੇ ਮੁੜ ਵਸੇਬੇ ਲਈ ਭਾਵੇਂ ਇੱਕ ਇੱਕ ਕਮਰਾ, ਦੋ ਦੋ ਕਮਰੇ ਜਿੰਨੇ ਵੀ ਹੋ ਸਕਣਗੇ ਬਣਾਏ ਜਾਣਗੇ। ਇਹ ਸੇਵਾਵਾਂ ਹਰ ਸਿੱਖ ਨੂੰ ਚਾਹੀਦੀਆਂ। ਡਾਕਟਰ ਸਾਹਿਬ ਲਗਾਤਾਰ ਸੇਵਾਵਾਂ ਕਰ ਰਹੇ ਆ ਔਰ ਸ਼੍ਰੀ ਗੁਰੂ ਤੇਗ ਬਹਾਦਰ ਹੋਸਪਿਟਲ ਸ਼੍ਰੀ ਕਰਤਾਰਪੁਰ ਸਾਹਿਬ, ਜਿਨ੍ਹਾਂ ਨੇ ਵੱਡੀਆਂ ਸੇਵਾ ਪੰਥ ਵਿੱਚ ਪਹਿਲਾਂ ਵੀ ਕੀਤੀਆਂ ਵਾ, ਡਾਕਟਰ ਸਾਹਿਬ ਵੱਲੋਂ ਸੇਵਾਵਾਂ ਹੋਈਆਂ ਵਾ, ਅੱਜ ਉਹ ਸੇਵਾ ਆਪਣੀਆਂ ਹੜ੍ਹ ਪੀੜਤ ਇਲਾਕਿਆਂ ਵਿੱਚ ਵੀ ਕਰ ਰਹੇ ਆ। ਉਹ ਡਾਕਟਰ ਸਾਹਿਬ ਦਾ ਕਹਿਣਾ ਵਾ ਵੀ ਜਿੱਥੇ ਵੱਡੀਆਂ ਸੇਵਾ ਤਖਤ ਤੇ ਕੀਤੀਆਂ, ਹੁਣ ਇਹ ਵੱਡੀਆਂ ਸੇਵਾ ਲਗਾਤਾਰ ਇੱਧਰ ਕਰਨੀਆਂ ਪੈਣੀਆਂ ਡਾਕਟਰ ਸਾਹਿਬ।
ਵੇਖੋ, ਸੇਵਾਵਾਂ ਨਾ ਤੇ ਅਸੀਂ ਕੀਤੀਆਂ, ਨਾ ਅਸੀਂ ਕਰ ਸਕਦੇ ਹਾਂ। ਇਹ ਮਾਲਕ ਦੀ ਮੌਜ ਹੁੰਦੀ ਏ ਕਿ ਉਹ ਕਿਸ ਨੂੰ ਫੜ ਕੇ ਜਿਹੜੀ ਹੈਗੀ ਬਾਂਹ ਫੜੇ ਖੜ੍ਹਾ ਕਰਦਾ। ਪੱਲੇ ਤੇ ਕੁਛ ਨਹੀਂ, ਤੇ ਸਾਰੇ ਮੰਗਣ ਵਾਲੇ ਭਿਖਾਰੀ ਆ। ਦਾਤਾ ਤਾਂ ਇੱਕੋ ਹੀ ਹੈ। ਅਸੀਂ ਤਾਂ ਭੀਖ ਮੰਗਣ ਵਾਲੇ ਸਵੇਰੇ ਉੱਠ ਕੇ ਮੰਗਣ ਲੱਗ ਪੈਂਦੇ ਹੈਗੇ ਆ, ਉੱਠਦੇ ਹੀ ਸਾਡਾ ਕੰਮ ਇਹ ਹੁੰਦਾ।
ਜੀ, ਜੀ।
ਤੇ ਉਹ ਪਾਤਸ਼ਾਹ ਫਿਰ ਜਿਹੜੇ ਮਰਜ਼ੀ ਭਿਖਾਰੀ ਦੀ ਬਾਂਹ ਫੜ ਕੇ ਕਹਵੇ ਵੀ ਉੱਠ ਭਾਈ, ਜਾ ਆਹ ਕੰਮ ਉੱਥੇ ਆਹ ਕਰਕੇ ਆ, ਅਸੀਂ ਤਾਂ ਉਹਦੇ ਨੌਕਰ ਆ। ਠੀਕ ਹੈ ਜੀ, ਔਰ ਭਿਖਾਰੀ ਆ ਦਰ ਦੇ ਉਹਦੇ। ਉਹ ਜਿਹਨੂੰ ਮਰਜ਼ੀ ਗਏ ਬਾਂਹ ਫੜ ਕੇ ਲਾ ਦਿੰਦਾ ਹੈਗਾ ਵੀ ਚੱਲ ਵੀ ਕਰ, ਕਾਰਜ ਉਹਦਾ ਹੁੰਦਾ, ਕਰਨਾ ਵੀ ਉਹਨੇ ਹੁੰਦਾ,
ਕਰਾਂਦਾ ਬੰਦੇ ਥਰੂ ਹੈ।
ਬਸ ਉਹ ਕਿਸੇ ਨਾ ਕਿਸੇ ਦੀ ਬਾਂਹ ਫੜ ਕੇ ਅੱਗੇ ਲਾ ਦਿੰਦਾ, ਬਸ ਚੀਜ਼ ਆ ਹੁੰਦੀ, ਹੋਰ ਕੁਛ।
ਬਿਲਕੁਲ, ਇਹ ਵਡੱਪਣ ਆ ਜੀ ਤੁਹਾਡਾ। ਜੀ, ਜੀ।
ਇਹ ਹੋਰ ਵੀ ਜਿਹੜੀਆਂ ਅੱਗੇ ਸਾਨੂੰ ਜੋ ਵੀ ਕੁਛ ਕਰਨਾ ਪਿਆ, ਇੱਕ ਮੈਂ ਸਪੈਸ਼ਲੀ ਬੇਨਤੀ ਕਰਨੀ ਸੀ ਕਿ ਜੋ ਘਾਟ ਦੇਖ ਕੇ ਆਏ ਆ, ਜਿਵੇਂ ਅਸੀਂ ਤਰਪਾਲਾਂ, ਰਾਸ਼ਨ, ਸਾਰਾ ਕੁਝ ਜੋਤ ਜਾਂ ਚੱਲਣਾ ਹੀ ਚੱਲਣਾ ਸੀ, ਵੰਡ ਵੀ ਆਏ ਆ, ਵੰਡ ਰਹੀਆਂ ਲਗਾਤਾਰ, ਗੱਡੀਆਂ ਲੱਗੀਆਂ ਹੋਈਆਂ ਨੇ। ਔਰ ਸਭ ਤੋਂ ਵੱਡੀ ਉਹਦੇ ਸਾਨੂੰ ਇੱਕ ਮਹਿਸੂਸ ਹੋਇਆ ਸੀ, ਇੱਕ ਡਾਕਟਰ ਹੋਣ ਦੇ ਨਾਤੇ, ਲੇਡੀ ਡਾਕਟਰ ਉਸ ਨੇ ਮੇਰੇ ਨਾਲ ਸਾਰੇ ਦੱਸਿਆ ਕਿ ਜਿਹੜੀਆਂ ਲੇਡੀਜ਼ ਹੈਗੀਆਂ ਨੇ, ਔਰਤਾਂ ਹੈਗੀਆਂ ਨੇ, ਉਹਨਾਂ ਦੇ ਵਾਸਤੇ ਜਿਹੜੇ ਕੱਪੜੇ ਆ, ਬੀਬੀਆਂ ਨੂੰ ਪਤਾ ਹੀ ਹੁੰਦਾ, ਉਹ ਉਹਨਾਂ ਦੇ ਵਾਸਤੇ ਨਹੀਂ ਪਹੁੰਚ ਰਹੇ।
ਜ਼ਰੂਰੀ ਸਮਾਨ, ਹਾਂ।
ਜ਼ਰੂਰੀ ਸਮਾਨ ਬੀਬੀਆਂ ਵਾਸਤੇ ਜਿਹੜਾ ਹੁੰਦਾ, ਉਹ ਨਹੀਂ ਪਹੁੰਚ ਰਿਹਾ, ਕਿਉਂਕਿ ਸਾਡਾ ਰੋਟੀ ਵੱਲ, ਬਾਕੀਆਂ ਚੀਜ਼ਾਂ ਧਿਆਨ ਕੁਦਰਤੀ ਗੱਲ ਆ ਰਹਿ ਜਾਂਦਾ ਹੈਗਾ। ਜਿਹੜੀਆਂ ਔਰਤ ਦੀਆਂ ਨਿੱਜੀ ਚੀਜ਼ਾਂ ਨੇ, ਉਧਰ ਧਿਆਨ ਨਹੀਂ ਜਾ ਰਿਹਾ।
ਜੀ, ਜੀ। ਜੀ, ਜੀ।
ਤੇ ਮੇਰੀ ਇਹ ਵੀ ਬੇਨਤੀ ਹੈ ਕਿ ਜੋ ਸਾਡੇ ਕੋਲੋਂ ਹੋ ਰਿਹਾ ਵਾ, ਉਹ ਤਾਂ ਹੈ ਹੀ, ਪਰ ਸਾਰੇ ਇਸ ਬੰਨੇ ਵੀ ਨਾਲ ਜਿਹੜਾ ਸਮਾਨ ਭੇਜ ਰਿਹਾ, ਉਹ ਬੀਬੀਆਂ ਭੈਣਾਂ ਵਾਸਤੇ ਵੀ ਸਮਾਨ, ਇਹ ਚੀਜ਼ਾਂ ਭੇਜੋ ਵੀ ਉਹਨਾਂ ਦੀ ਵੀ ਇਹ ਬਹੁਤ ਵੱਡੀ ਵਰਤੋਂ ਹੈਗੀ ਆ।
ਬਿਲਕੁਲ ਹੈਗੀ ਵੀ। ਜਿੱਥੇ ਮਾਲ ਡੰਗਰ ਤੇ ਚੋਕਰ ਭੇਜ ਰਹੇ ਆ, ਉੱਥੇ ਭੈਣਾਂ ਵਾਸਤੇ ਵੀ ਇਹ ਜਿਹੜਾ ਪ੍ਰਬੰਧ ਕੀਤਾ ਜਾ ਸਕਦਾ। ਬੜੀ ਵੱਡੀ ਗੱਲ ਆ ਵੀ ਇਹ ਸਵਾਲ ਸਾਡੇ ਸਾਹਮਣੇ ਵੀ ਆਇਆ ਵਾ ਵੀ ਅਸੀਂ ਲੰਗਰ ਦਾ ਪ੍ਰਬੰਧ ਕਰ ਰਹੇ ਹਾਂ, ਡੰਗਰਾਂ ਲਈ ਚੋਕਰ ਦਾ ਪ੍ਰਬੰਧ ਕਰ ਰਹੇ ਹਾਂ, ਅਚਾਰੇ ਦਾ ਪ੍ਰਬੰਧ ਕਰ ਰਹੇ ਹਾਂ, ਅਚਾਰ ਦਾ ਪ੍ਰਬੰਧ ਕਰ ਰਹੇ ਹਾਂ, ਉੱਥੇ ਭੈਣਾਂ ਦੀਆਂ ਜਿਹੜੀਆਂ ਨਿੱਜੀ ਲੋੜਾਂ ਵਾਸਤੇ ਵਸਤੂਆਂ ਨੇ, ਉਹ ਜ਼ਰੂਰ ਪ੍ਰਬੰਧ ਕੀਤਾ ਜਾਵੇ। ਡਾਕਟਰ ਸਾਹਿਬ ਇੱਕ ਡਾਕਟਰ ਹੋਣ ਦੇ ਨਾਤੇ ਇਹਨਾਂ ਕੋਲ ਸੁਝਾਅ ਆਇਆ ਸੀ, ਅਸੀਂ ਰੱਖ ਰਹੇ ਹਾਂ ਤੁਹਾਡੇ ਸਾਹਮਣੇ। ਔਰ ਜਿਹੜਾ ਵੀਰ ਸੇਵਾਵਾਂ ਕਰਨ ਜਾਂਦਾ, ਉੱਥੇ ਭੈਣਾਂ ਦੇ ਵਾਸਤੇ ਜਿਹੜੀਆਂ ਲੋੜਵੰਦ ਵਸਤੂਆਂ ਨੇ ਉਹ ਜ਼ਰੂਰ ਲੈ ਕੇ ਜਾਵੇ, ਤਾਂ ਜੋ ਸਾਡੀਆਂ ਭੈਣਾਂ ਨੂੰ ਵੀ ਇਸ ਹੜ੍ਹ ਦੇ ਸਮੇਂ ਜਿਹੜੀ ਮੁਸ਼ਕਲਾਂ ਆ ਰਹੀਆਂ ਉਹ ਇਸ ਮੁਸ਼ਕਲਾਂ ਦਾ ਸਾਹਮਣਾ ਕਰ ਸਕਣ। ਭੈਣਾਂ ਸਾਡੀਆਂ ਪੰਜਾਬ ਦੀਆਂ ਬਹੁਤ ਮਾਣ ਵਾਲੀਆਂ ਧੀਆਂ ਵਾ, ਗੁਰੂ ਦੀਆਂ ਧੀਆਂ, ਬਹੁਤ ਵੱਡੀਆਂ ਮੁਸੀਬਤਾਂ ਉਹਨਾਂ ਨੇ ਆਪਣੇ ਤੇ ਜਰੀਆਂ ਵਾ, ਪਰ ਵਾਹਿਗੁਰੂ ਉਹਨਾਂ ਨੂੰ ਹੋਰ ਸਮਰੱਥਾ ਬਖਸ਼ੇ। ਤੇ ਡਾਕਟਰ ਸਾਹਿਬ, ਧੰਨਵਾਦ ਤੁਹਾਡਾ, ਤੁਸੀਂ ਅੱਜ ਸਾਡੇ ਨਾਲ ਗੱਲਬਾਤ ਕਰ ਰਹੇ ਸੀ ਅਕਾਲ ਚੈਨਲ ਦੇ ਅਦਾਰੇ ਨਾਲ, ਔਰ ਜਿਹੜੀਆਂ ਤੁਸੀਂ ਸੇਵਾਵਾਂ ਕੀਤੀਆਂ ਤੁਰੰਤ ਕਿਸ਼ਤੀਆਂ ਦੀ ਸੇਵਾ।
ਹੁਣ ਤੇ ਜਿਹੜੀ ਸੇਵਾ ਚੱਲ ਰਹੀ ਹੈ ਜਾਂ ਚੱਲਣੀ ਹੁਣ ਸੇਵਾ, ਇਹ ਤਾਂ ਪ੍ਰਸ਼ਾਦੇ ਪਾਣੀ ਦਾ ਤਕਰੀਬਨ ਪ੍ਰਬੰਧ ਜਿਹੜੇ ਆ ਚੱਲ ਪਏ ਨੇ ਸਾਰੇ ਥਾਵਾਂ ਤੇ।
ਜੀ ਜੀ
ਹੁਣ ਤਾਂ ਕੱਪੜੇ ਦੀ ਜਿਹੜੀ ਹੈ ਨਾ ਉਹ ਸੇਵਾ ਹੈ, ਜਿਹੜੇ ਉਹਨਾਂ ਨੂੰ ਅਸੀਂ ਕੱਪੜੇ ਬਣਾ ਕੇ ਦੇਣੇ ਆ ਉਹ ਸੀਤੇ ਭੇਜੋ, ਅਣਸੀਤੇ ਨਹੀਂ।
ਹਾਂ, ਕੱਪੜਾ ਚਾਹੀਦਾ। ਜੀ ਜੀ
ਔਰ ਮੈਂ ਇੱਕ ਹੋਰ ਬੇਨਤੀ ਵੀ ਕਰਦਾ, ਇਹ ਸਮੇਂ ਦੇ ਵਿੱਚ ਉਹ ਵੀ ਬੜੇ ਲੋਕ ਜੇ ਜਿਨ੍ਹਾਂ ਤੁਹਾਡੇ ਵਿੱਚੋਂ ਪੈਸੇ ਕੱਢਣੇ ਆ,
ਹਾਂ ਜੀ ਜੀ, ਉਹ ਤਾਂ ਹੈ ਹੀ ਨੇ, ਉਹ ਤੁਰੇ ਫਿਰਦੇ ਵਿੱਚ।
ਜਿਹੜੇ ਤੁਹਾਡੇ ਕੋਲੋਂ ਪੈਸੇ ਮੰਗਦੇ ਆ ਨਾ, ਇਹ ਸਮਝੋ ਨੇ ਸੇਵਾ ਨਹੀਂ ਕਰਨੀ ਹੈ,
ਹਾਂ, ਜਿਨ੍ਹਾਂ ਨੇ ਆਪਣੇ ਗੂਗਲ ਪੇ ਨੰਬਰ ਲਾ ਦਿੱਤੇ ਆ, ਵੀਡੀਓ ਤੇ ਨੰਬਰ ਲਾ ਦਿੱਤਾ, ਉਹ ਚਾਹੁੰਦੇ ਆ ਵੀ ਮੈਂ ਨਾ ਵੀ ਮੇਰਾ ਟਰਸਟ ਕੋਈ ਨਹੀਂ ਤੇ ਮੈਂ ਲੋਕਾਂ ਨੂੰ ਵਿਖਾਵਾਂ, ਵੇਖੋ ਮੈਂ ਸੇਵਾ ਕਰ ਰਿਹਾ, ਤੇ ਉਹ ਕਦੀ ਕਿਤੋਂ ਲੁਧਿਆਣੇ ਤੋਂ ਬੰਦੇ ਫੜ ਕੇ ਲੈ ਕੇ ਆ ਰਿਹਾ, ਕਦੀ ਕਿਤੋਂ ਫੜ ਕੇ ਲੈ ਕੇ ਆ ਰਿਹਾ।
ਉਹ ਸੇਵਾ ਨਹੀਂ ਕਰ ਸਕਦਾ। ਹਾਂ ਹਾਂ, ਬਸ। ਹਾਂ,
ਉਹ ਕਹਿ ਰਿਹਾ ਵੀ ਮੈਂ ਸੇਵਾ ਕਰ ਰਿਹਾ ਤੇ ਮੈਨੂੰ ਪੈਸੇ ਭੇਜੋ, ਪੈਸੇ ਇਕੱਠੇ ਕਰਨੇ ਆ।
ਮੈਂ ਦੇਖੋ ਜੀ, ਦੋ ਤਿੰਨ ਚੀਜ਼ਾਂ ਹੋ ਰਹੀਆਂ ਜੋ ਦੇਖੀਆਂ ਗਈਆਂ। ਕਈ ਲੱਗੇ ਹੋਏ ਨੇ ਵੀ ਅਸੀਂ ਜੀ ਇੱਥੋਂ ਮੁੜ MLA ਬਣਾਏ, ਕੋਈ ਕਹਿੰਦਾ ਅਸੀਂ MP ਬਣਾਂਗੇ, ਇਹਨਾਂ ਬੰਦਿਆਂ ਲੱਗੇ ਹੋਏ ਨੇ। ਇੱਕ ਮਿੰਟ 'ਚ ਜੱਜਮੈਂਟ ਕਰ ਜਾਈਦੀ ਹੈਗੀ ਹੈ ਕਿ ਕਿਹੜਾ ਆਦਮੀ ਕਿਸ ਸੋਚ ਦੇ ਨਾਲ ਕਰਦਾ ਪਿਆ ਹੈਗਾ।
ਜੀ ਜੀ
ਕੁਛ ਪੈਸੇ ਕਮਾਉਣ ਵਾਸਤੇ ਲੱਗੇ ਹੋਏ ਨੇ, ਕੋਈ ਹੀਰੋ ਬਣਨ ਵਾਸਤੇ। ਸੋ ਇਸ ਕਰਕੇ ਇਹ ਸਾਰੀਆਂ ਚੀਜ਼ਾਂ ਛੱਡ ਕੇ ਇਨਸਾਨੀਅਤ ਆਣ ਕੇ ਖੜੇ ਹੋ ਜਾਈਏ, ਠੀਕ ਹੈ।
ਬਿਲਕੁਲ ਜੀ।
ਇਹ ਚੀਜ਼ਾਂ ਨੇ, ਸਾਨੂੰ ਲੋੜ ਨਹੀਂ ਹੈਗੀ ਵੀ ਵੀਡੀਓ ਆਉਣ, ਸਾਨੂੰ ਇਹ ਨਹੀਂ ਹੈਗਾ ਪਿਆ ਕੁਛ ਆਏ। ਬਸ ਜੋ ਤੁਸੀਂ ਕਰ ਰਹੇ ਹੋ ਪਰਮਾਤਮਾ ਦੇਖ ਰਿਹਾ, ਉਹਨੂੰ ਪਤਾ ਹੈ, ਫੈਸਲੇ ਸਾਰੇ ਉਹਦੇ ਹੱਥ ਨੇ, ਉਹਨੇ ਆਪੇ ਕਰ ਦੇਣੇ ਸਾਰੇ, ਠੀਕ ਹੈ।
ਜੀ ਜੀ ਆਪੇ ਕਰ ਦੇਣਾ। ਬਿਲਕੁਲ ਜੀ, ਬਹੁਤ ਲੋੜਾਂ ਨੇ ਜਿਹੜੀਆਂ ਜ਼ਰੂਰਤਾਂ ਨੇ।
ਹਾਂ
ਆਪਾਂ ਹੜ੍ਹ ਜਦੋਂ ਪਾਣੀ ਉਤਰਨਾ ਉਸ ਤੋਂ ਬਾਅਦ ਲੌਂਗ ਟਾਈਮ ਇਹਨਾਂ ਵੀਰਾਂ ਦਾ ਸਾਥ ਦੇਣਾ ਪੈਣਾ। ਪਿੰਡਾਂ ਵਿੱਚ ਜਾ ਕੇ ਜਿਹੜੀਆਂ ਜ਼ਰੂਰਤਾਂ ਨੇ ਜਿੱਥੇ ਜਿਹੜੇ ਮੈਂ ਪਹਿਲਾਂ ਵੀ ਬੇਨਤੀ ਕਰਦਾ ਵੀ ਉੱਥੋਂ ਦੇ ਪੰਚਾਂ ਸਰਪੰਚਾਂ ਨੂੰ, ਪੰਚਾਇਤ ਨੂੰ ਮਿਲ ਕੇ ਜਿਹੜੀ ਸੇਵਾਵਾਂ ਕੀਤੀਆਂ ਜਾਣ ਉਹੀ ਸੇਵਾ ਹੋਣਗੀਆਂ। ਜੇ ਕਿਸੇ ਆਪਾਂ ਕਹੀਏ ਵੀ ਐਵੇਂ ਨਿੱਜੀ ਤੌਰ ਤੇ ਦੇ ਆਈ ਸੇਵਾ, ਉਹ ਸੇਵਾ ਕਈ ਵਾਰ ਵਿਅਰਥ ਵੀ ਜਾ ਸਕਦੀ ਹੈ। ਪੰਚ ਸਰਪੰਚ ਲਿਸਟਾਂ ਬਣਾਉਣਗੇ, ਜਿੱਥੇ ਲੋੜ ਹੈ, ਜਿਸ ਪਰਿਵਾਰ ਦਾ ਕਿੰਨਾ ਖਰਾਬਾ ਹੋਇਆ, ਕਿੰਨਾ ਚਾਹੀਦਾ ਵਾ, ਉਹ ਪੰਚਾਂ ਸਰਪੰਚਾਂ ਦੇ ਕੋਲੋਂ ਹੀ ਪੁੱਛ ਕੇ ਕੀਤੀ ਜਾਵੇ ਔਰ ਜਿਹੜੇ ਪਿੰਡ 'ਚ ਜਾਂਦੇ ਉੱਥੋਂ ਦੇ ਮੋਹਤਬਾਰ ਸੱਜਣਾਂ ਨੂੰ ਨਾਲ ਲਿਆ ਜਾਵੇ। ਧੰਨਵਾਦ, ਜੁੜੇ ਰਹੋ ਅਕਾਲ ਚੈਨਲ ਦੇ ਨਾਲ, ਗੱਲਬਾਤ ਕਰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ।